ਭਾਜਪਾ ਛੱਡ ਕੇ ਕਾਂਗਰਸ ਵਿੱਚ ਘਰ ਵਾਪਸੀ ਕਰਨ ਵਾਲੇ ਸਾਬਕਾ ਮੰਤਰੀ ਸੁੰਦਰ ਸ਼ਾਮ ਅਰੌੜਾ ਦੇ ਘਰ ਵੱਖ-ਵੱਖ ਕੇਂਦਰੀ ਏਜੰਸੀਆਂ ਦੀ ਪਈ ਰੇਡ। ਕਾਂਗਰਸ ਦੀ ਮੁੱਖ ਬੁਲਾਰਾ ਟੀਨਾ ਚੌਧਰੀ ਨੇ ਰੇਡ ਦੀ ਕੀਤੀ ਨਿਖੇਧੀ। ਭਾਜਪਾ ਉੱਪਰ ਟੀਨਾ ਚੌਧਰੀ ਨੇ ਸਾਧੇ ਤਿੱਖੇ ਨਿਸ਼ਾਨੇ। ਭਾਜਪਾ ਛੱਡ ਕੇ ਮੁੜ ਕਾਂਗਰਸ 'ਚ ਸ਼ਾਮਲ ਹੋਏ ਸਾਬਕਾ ਮੰਤਰੀ ਸੁੰਦਰ ਸ਼ਾਮ ਅਰੌੜਾ ਦੇ ਘਰ ਕੇਂਦਰੀ ਏਜੰਸੀਆਂ ਦੀ ਅੱਜ ਰੇਡ ਹੋਈ, ਜਿਸ ਦਾ ਤਿੱਖਾ ਵਿਰੋਧ ਕਰਦਿਆਂ ਕਾਂਗਰਸ ਦੀ ਮੁੱਖ ਬੁਲਾਰਾ ਟੀਨਾ ਚੌਧਰੀ ਨੇ ਕਿਹਾ ਕਿ ਜੋ ਨੇਤਾ ਭਾਜਪਾ ਨਾਲ ਹੁੰਦਾ ਹੈ, ਉਸ ਨੂੰ ਕਲੀਨ ਚਿੱਟ ਮਿਲ ਜਾਂਦੀ ਹੈ ਤੇ ਜੋ ਸੱਚ ਦੀ ਗੱਲ ਕਰੇ ਜਾਂ ਭਾਜਪਾ ਦਾ ਸਾਥ ਛੱਡ ਜਾਵੇ, ਉਸ ਦੇ ਘਰ ਵੱਖ-ਵੱਖ ਕੇਂਦਰੀ ਏਜੰਸੀਆਂ ਦੇ ਛਾਪੇ ਪੈਣੇ ਸ਼ੁਰੂ ਹੋ ਜਾਂਦੇ ਹਨ। ਉਹਨਾਂ ਨੇ ਕਿਹਾ ਕਿ ਅਜਿਹੀ ਅੱਜ ਮਿਸਾਲ ਸਾਬਕਾ ਮੰਤਰੀ ਅਤੇ ਭਾਜਪਾ ਛੱਡ ਕੇ ਕਾਂਗਰਸ 'ਚ ਮੁੜ ਸ਼ਾਮਲ ਹੋਏ ਸੁੰਦਰ ਸ਼ਾਮ ਘਰ ਅਰੌੜਾ ਪਈ ਰੇਡ ਤੋਂ ਸਾਬਤ ਹੁੰਦੀ ਹੈ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਕਾਂਗਰਸ ਦੀ ਬੁਲਾਰਾ ਮੈਡਮ ਟੀਨਾ ਚੌਧਰੀ ਨੇ।
ਸਾਰਿਆਂ ਨੂੰ ਮੇਰਾ ਨਮਸਕਾਰ, ਸਤਿ ਸ਼੍ਰੀ ਅਕਾਲ। ਜਿਸ ਤਰ੍ਹਾਂ ਕਿ ਤੁਸੀਂ ਸਾਰਿਆਂ ਨੇ ਸੁਣਿਆ ਹੋਵੇਗਾ ਕਿ ਹੁਸ਼ਿਆਰਪੁਰ ਵਿਖੇ ਸਾਡੇ ਕਾਂਗਰਸ ਪਾਰਟੀ ਦੇ ਸਾਬਕਾ ਮੰਤਰੀ ਸ਼ਾਮ ਸੁੰਦਰ ਅਰੋੜਾ ਜੀ, ਜਿਸ ਤਰ੍ਹਾਂ ਦੇ ਨਾਲ ਉਹਨਾਂ ਦੇ ਸਵੇਰ ਤੋਂ ਭਾਜਪਾ ਸਰਕਾਰ ਵੱਲੋਂ ਈਡੀ ਦੀ ਰੇਡ ਕੀਤੀ ਜਾ ਰਹੀ ਹੈ, ਬਹੁਤ ਹੀ ਨਿੰਦਨਯੋਗ ਗੱਲ ਹੈ। ਜਿੱਥੇ ਆਲਰੇਡੀ ਭਾਜਪਾ ਨੂੰ ਛੱਡ ਘਰ ਕਾਂਗਰਸੀ ਦੇ ਵਿੱਚ ਵਾਪਸੀ ਜਿਨ੍ਹਾਂ ਨੇ ਕੀਤੀ ਸੀ ਨਿਡਰ ਹੋ ਕੇ, ਔਰ ਅੱਜ ਵੀ ਕਾਂਗਰਸ ਦੇ ਵਿੱਚ ਰਹਿ ਕੇ ਕਾਂਗਰਸ ਪਾਰਟੀ ਦੀਆਂ ਨੀਤੀਆਂ ਨੂੰ ਘਰ ਘਰ ਤੱਕ ਪਹੁੰਚਾਉਣ ਦੇ ਵਿੱਚ ਜੋ ਹਮੇਸ਼ਾ ਹੀ ਸਫਲ ਹੋ ਰਹੇ ਨੇ, ਜਿਸ ਵਿੱਚ ਭਾਜਪਾ ਨੂੰ ਸ਼ਾਇਦ ਇਸ ਗੱਲ ਨੂੰ ਪਚੀ ਨਹੀਂ ਔਰ ਅੱਜ ਫਿਰ ਤੋਂ ਦੁਬਾਰਾ ਤੋਂ ਬਦਲਾਖੋਰੀ ਦੀ ਰਾਜਨੀਤੀ ਅੱਜ ਭਾਜਪਾ ਸਰਕਾਰ ਨੇ ਦੁਬਾਰਾ ਤੋਂ ਸਾਨੂੰ ਪੰਜਾਬ 'ਚ ਦੇਖਣ ਨੂੰ ਮਿਲ ਰਹੀ ਹੈ। ਈਡੀ ਔਰ ਸੀਬੀਆਈ ਦੋਨਾਂ ਦੀ ਦੁਰਵਰਤੋਂ ਕਰਕੇ ਭਾਜਪਾ ਸਰਕਾਰ ਜਿਸ ਤਰ੍ਹਾਂ ਦੇ ਨਾਲ ਆਪਣੇ ਤੰਤਰ ਚਲਾ ਕੇ ਓਪੋਜੀਸ਼ਨ ਨੂੰ ਦਬਾਉਣ ਦੀ ਜੋ ਕੋਸ਼ਿਸ਼ਾਂ ਕਰ ਰਹੀ ਹੈ, ਇਸ ਤੋਂ ਸਾਫ਼ ਸਾਰੇ ਲੋਕ ਜਗ ਜ਼ਾਹਿਰ ਨੇ ਕਿ ਕਿਸ ਤਰ੍ਹਾਂ ਦੇ ਨਾਲ ਭਾਜਪਾ ਸਰਕਾਰ, ਖਾਸ ਕਰਕੇ ਮੋਦੀ, ਇਹ ਸੀਬੀਆਈ ਔਰ ਈਡੀ ਦੀ ਦੁਰਵਰਤੋਂ ਕਰਕੇ ਓਪੋਜੀਸ਼ਨ ਦੇ ਉੱਤੇ ਉਹਨਾਂ ਤੇ ਦਬਾਅ ਪਾਉਣ ਦੀਆਂ ਕੋਸ਼ਿਸ਼ਾਂ ਕਰ ਰਹੀ ਹੈ। ਅਗਰ ਤੁਸੀਂ ਭਾਜਪਾ ਜੁਆਇਨ ਕਰਦੇ ਹੋ ਤੇ ਤੁਹਾਡੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਆਰੋਪ ਹੈ ਔਰ ਤੁਹਾਡੇ ਉੱਤੇ ਕੋਈ ਵੀ ਸੀਬੀਆਈ ਜਾਂ ਫਿਰ ਈਡੀ ਦੀ ਇਨਕੁਆਇਰੀ ਸਾਨੂੰ ਨਹੀਂ ਦੇਖਣ ਨੂੰ ਮਿਲਣੀ। ਔਰ ਦੂਸਰੇ ਪਾਸੇ ਅਸੀਂ ਕਹਿ ਸਕਦੇ ਹਾਂ ਕਿ ਅਗਰ ਤੁਸੀਂ ਭਾਜਪਾ ਨੂੰ ਛੱਡ ਕੇ ਓਪੋਜੀਸ਼ਨ 'ਚ ਕੰਮ ਕਰ ਰਹੇ ਹੋ ਤੇ ਤੁਹਾਡੇ ਤੇ ਪ੍ਰੈਸ਼ਰ ਬਣਾਇਆ ਜਾਂਦਾ ਹੈ। ਈਡੀ ਔਰ ਸੀਬੀਆਈ ਦੀਆਂ ਦੁਰਵਰਤੋਂ ਕਰਕੇ ਤੁਹਾਡੇ ਉੱਤੇ ਦਬਾਅ ਪਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਔਰ ਤੁਹਾਡੀ ਇਮੇਜ ਨੂੰ ਸਪੋਇਲ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ। ਮੈਨੂੰ ਲੱਗਦਾ ਹੈ ਕਿ ਭਾਜਪਾ ਦੀ ਇਹ ਰਣਨੀਤੀ ਦੁਬਾਰਾ ਤੋਂ ਫੇਲ ਹੋਏਗੀ। ਸਵੇਰ ਤੋਂ ਇਨਕੁਆਇਰੀ ਚੱਲ ਰਹੀ ਹੈ ਔਰ ਬਹੁਤ ਜਲਦ ਔਰ ਸ਼ਾਮ ਸੁੰਦਰ ਅਰੋੜਾ ਜੀ ਇਸ ਚੀਜ਼ ਤੋਂ, ਇਨਕੁਆਇਰੀ ਤੋਂ ਬਾਹਰ ਆਉਣਗੇ ਔਰ ਕਲੀਨ ਚਿੱਟ ਮਿਲ ਕੇ ਬਹੁਤ ਜਲਦ ਆਪਣੇ ਆਪ ਨੂੰ ਲੋਕਾਂ ਦੇ ਸਾਹਮਣੇ ਪੇਸ਼ ਕਰਨਗੇ। ਬਹੁਤ ਬਹੁਤ ਧੰਨਵਾਦ।